ਵੀ ਬਾਬੇ ਸਾਡੇ ਸੱਚੇ, ਸਾਡੇ ਬਜ਼ੁਰਗ ਸਿਆਣੇ, ਇਹ ਮੀਡੀਆ ਝੂਠ ਮਾਰਦਾ। ਸਾਡਿਆਂ 'ਚ ਕੋਈ ਭੇਦ ਭਾਅ ਨਹੀਂ ਸੀ, ਕੋਈ ਮਜ਼ਹਬੀ ਭੇਦ ਭਾਅ ਨਹੀਂ ਸੀ, ਕੋਈ ਨਫ਼ਰਤ ਨਹੀਂ ਸੀ, ਕੋਈ ਲੜਾਈ ਨਹੀਂ ਸੀ। ਉਹਨਾਂ ਕਹਿਣਾ ਵੀ ਕਿੰਨੇ, ਇੱਕ ਨਹੀਂ, ਕਿੰਨੇ ਹੀ ਬਜ਼ੁਰਗ ਆਈ ਵਿਟਨੈਸ, ਜਿਨ੍ਹਾਂ ਦੇ ਵੀਡੀਓ ਪਏ ਨੇ ਯੂਟਿਊਬ ਤੇ, ਫੇਸਬੁੱਕ ਤੇ। ਉਹ ਆਂਹਦੇ ਨੇ ਵੀ ਜਦੋਂ ਈਦ ਹੁੰਦੀ ਸੀ, ਉਦੋਂ ਜਿਹੜਾ ਮਤਲਬ ਵੀ ਸੁੱਕਾ ਰਾਸ਼ਨ ਇੱਕ ਦੂਜੇ ਨੂੰ ਦੇ ਆਈ ਦਾ ਸੀ, ਵੀ ਜਿਹੜੇ ਕਹਿੰਦੇ ਸੀ ਵੀ ਅਸੀਂ ਮੀਟ ਵਾਲਾ ਜਾਂ ਉਹ ਨਹੀਂ ਖਾਣਾ। ਜੀ। ਜਦੋਂ ਨਿਕਲਣਾ ਗੁਰਪੁਰਬ ਤੇ ਪ੍ਰਕਾਸ਼ ਹੋਣਾ, ਤੇ ਉਦੋਂ ਅਸੀਂ ਉਹ 'ਚ ਹਿੱਸਾ ਲੈਣਾ, ਉੱਥੇ ਸਬੀਲਾਂ ਲਾਉਣੀਆਂ। ਮਤਲਬ ਇਹ ਪਿੰਡਾਂ ਦੇ ਬਜ਼ੁਰਗ ਇਸ ਤਰ੍ਹਾਂ ਦੱਸਦੇ ਸੀ ਵੀ ਪਹਿਲੋਂ ਤੇ ਗੱਲ ਨਹੀਂ ਸੀ ਹੈ। ਜੀ। ਇਹ ਪਾਈ ਕਿਹਨੇ ਸਾਡੇ ਦਿਮਾਗ 'ਚ? ਪਾਈ ਚੰਦ ਇੱਕ ਲੋਕਾਂ ਨੇ। ਇਹ ਆਖੀ ਦਾ ਵੀ ਅਸੀਂ ਸੁਣੀਆਂ, ਮੈਂ ਉਦੋਂ ਤੱਕ ਸੁਣੀਆਂ, ਪਹਿਲਾਂ ਕੈਸਟ ਚੱਲਦੀ ਹੁੰਦੀ ਸੀ ਆਡੀਓ। ਹਾਂਜੀ। ਉਹ ਦੋ ਸਾਈਡਾਂ ਹੁੰਦੀਆਂ ਸੀ ਉਹਦੀਆਂ।
ਜੀ, ਜੀ।
ਇੱਕ 'ਚ 12 ਗਾਣੇ, ਇੱਕ 'ਚ